ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸਰਕਾਰੀ ਮਹਿਕਮੇ ਦੀਆਂ ਕਮੀਆਂ ਲਗਾਤਾਰ ਸਾਡੇ ਚੈਨਲ ਰਾਹੀਂ ਵਿਖਾਈਆਂ ਜਾਂਦੀਆਂ ਹਨ, ਪਰ ਲੱਗਦਾ ਹੈ ਕਿ ਸੰਬੰਧਿਤ ਵਿਭਾਗ ਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਬਾਹਰ ਜੀਆਰਪੀ ਥਾਣੇ ਦੇ ਨਾਲ ਲੱਗਦੀ ਸੜਕ ਦੀ। ਕੁਝ ਸਮਾਂ ਪਹਿਲਾਂ ਬਾਰਿਸ਼ ਤੇ ਪਾਣੀ ਨਾਲ ਭਰੀ ਸੜਕ ਵਿਖਾਈ ਗਈ ਸੀ ਅਤੇ ਹੁਣ ਪਾਣੀ ਹਟਣ ਤੋਂ ਬਾਅਦ ਸੜਕ ਦੀ ਅਸਲੀ ਤਸਵੀਰ ਸਾਹਮਣੇ ਆ ਗਈ ਹੈ। ਅਸੀਂ ਮੰਗ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਵੱਲ ਖਾਸ ਧਿਆਨ ਦੇਵੇ ਤਾਂ ਜੋ ਇਸ ਸਮੱਸਿਆ ਦਾ ਹੱਲ ਹੋਵੇ ਜਿਸ ਤੋਂ ਲੋਕ ਪਰੇਸ਼ਾਨ ਹਨ।
ਇਹ ਸਟੇਸ਼ਨ ਦਾ ਆਪਣਾ ਜਿਹੜਾ ਮੇਨ ਫਲਾਈਓਵਰ ਆ, ਇਹਦੇ ਨੀਚੇ ਵਾਲਾ ਨਾਰਥਰਨ ਰੇਲਵੇ ਯੂਨੀਅਨ ਦਫ਼ਤਰ ਦੇ ਆਫ- ਅ, ਨਜ਼ਦੀਕ ਲੱਗਦਾ ਰੋਡ ਆ। ਬਹੁਤ ਮਾੜੀ ਕੰਡੀਸ਼ਨ ਆ। ਬਰਸਾਤਾਂ ਇੰਨਾ ਹੋਈਆਂ, ਇੰਨਾ ਨ- ਅ, ਜਾਨੀ ਤੇ ਮਾਨੀ ਨੁਕਸਾਨ ਹੋਇਆ ਲੋਕਾਂ ਦਾ, ਪਰ ਪ੍ਰਸ਼ਾਸਨ ਦੇ ਸਿਰ ਤੇ ਕੋਈ ਅਸਰ ਨਹੀਂ ਆ। ਇਸ ਤਰ੍ਹਾਂ ਹੀ ਇਸ ਇਸ ਰੋਡ ਤੋਂ ਸਾਡਾ ਰੋਜ਼ ਲੰਘਣਾ ਵਾ, ਕਾਫੀ ਪਬਲਿਕ ਲੰਘਦੀ ਆ ਤੇ ਲੋਕਾਂ ਦੀਆਂ ਗੱਡੀਆਂ ਦੇ ਨੁਕਸਾਨ ਹੋ ਰਹੇ। ਇਹਦੇ ਨਾਲ ਦੇ ਨਾਲ ਜਾਨੀ ਨੁਕਸਾਨ, ਸੱਟਾਂ ਲੱਗੀਆਂ ਲੋਕਾਂ ਨੂੰ, ਤੁਸੀਂ ਪੁੱਛ ਸਕਦੇ ਜੇ ਮਾਰਕੀਟ 'ਚ ਬੈਟਰੀ ਵਾਲੇ ਰਿਕਸ਼ੇ ਪਲਟ ਜਾਂਦੇ ਇੱਥੇ ਪਾਣੀ ਇਕੱਠਾ ਹੋਣ ਨਾਲ। ਕਿਸੇ ਦਾ ਕੋਈ ਵੀ ਪ੍ਰਸ਼ਾਸਨ ਦਾ ਇਸ ਚੀਜ਼ ਵੱਲ ਧਿਆਨ ਨਹੀਂ। ਸਿਰਫ ਪ੍ਰਸ਼ਾਸਨ ਦਾ ਜੇ ਧਿਆਨ ਆ ਤੇ ਆਪਣੀ ਪਬਲਿਸਿਟੀ ਲੈਣ ਲਈ, ਜਦ ਕਿ ਇੱਥੇ ਬਹੁਤ ਨੁਕਸਾਨ ਹੋ ਰਿਹਾ ਵਾ। ਸੋ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵਾਂ ਕਿ ਇਸ ਚੀਜ਼ ਵੱਲ ਧਿਆਨ ਦੇ ਕੇ ਰੋਡ ਨੂੰ ਜਲਦ ਤੋਂ ਜਲਦ ਮੁਰੰਮਤ ਕਰਾਈ ਜਾਵੇ। ਇਹ ਤਾਂ ਤੁਸੀਂ ਖੁਦ ਦੇਖ ਹੀ ਰਹੇ ਕਿ ਕਿੰਨੀ ਕੁ ਸਮਾਰਟ ਸਿਟੀ ਆ। ਇਸ ਅ, ਕੋਈ ਡਿਵੈਲਪਮੈਂਟ ਨਹੀਂ ਹੋ ਰਹੀ। ਹਾਂ, ਜਿਹੜੇ ਪੌਸ਼ ਏਰੀਏ ਉੱਥੇ ਡਿਵੈਲਪਮੈਂਟ ਜ਼ਰੂਰ ਹੁੰਦੀ ਹੋਏਗੀ ਇਹਨਾਂ ਦੇ ਆਪਣੇ ਇਲਾਕੇ, ਪਰ ਜਿਹੜੇ ਸਲਮ ਏਰੀਏ ਨੇ ਉੱਥੇ ਪਾਣੀ ਦੀ, ਸੀਵਰੇਜ ਦੀ ਪ੍ਰੋਬਲਮ ਦੇਖ ਲਓ। ਮੇਨ ਆ ਜਿਸ ਰੋਡ ਤੇ ਆਪਾਂ ਖਲੋ ਕੇ ਗੱਲ ਕਰ ਰਹੇ, ਸਭ ਤੋਂ ਵੱਡੀ ਗੱਲ ਕਿ ਕੂੜੇ ਦੀ ਇਸ ਟਾਈਮ ਲਿਫਟਿੰਗ ਬੰਦ ਹੋ ਗਈ ਆ। ਉਹ ਕਹਿ ਰਹੇ ਜੀ ਪ੍ਰਾਈਵੇਟ ਏਜੰਸੀ ਜਿਹੜੀ ਹੈਗੀ ਸੀ, ਉਹਨਾਂ ਦਾ ਕੰਟਰੈਕਟ ਖਤਮ ਨਹੀਂ ਹੋਇਆ, ਬਲਕਿ ਉਹਨਾਂ ਨੂੰ ਪੇਮੈਂਟਾਂ ਨਾ ਆਉਣ ਕਰਕੇ ਉਹ ਅ, ਕ- ਆਉਣਾ ਬੰਦ ਹੋ ਗਏ ਆ। ਢੇਰਾਂ ਢੇਰ ਲੱਗੇ ਹੋਏ ਆ। ਮੇਰੀ ਅੱਜ ਹੀ ਸਵੇਰੇ ਵਾਰਡ ਨੰਬਰ ਤਰੇਹਠ ਤੋਂ ਸਾਡੇ ਅ, ਪਾਰਸ਼ਦ ਨੇ ਸੰਜੀਵ ਟਾਂਗਰੀ ਜੀ, ਮੈਂ ਉਹਨਾਂ ਨੂੰ ਖੁਦ ਕਾਲ ਕੀਤੀ ਤੇ ਚਲੋ ਉਹਨਾਂ ਨੇ ਬਹੁਤ ਹੈਲਪ ਕੀਤੀ, ਬਹੁਤ ਵਧੀਆ ਕਾਉਂਸਲਰ ਨੇ, ਪਰ ਭੇਜਿਆ। ਪਰ ਅ, ਬਹੁਤ ਬਿਮਾਰੀਆਂ ਗਾਂਹ ਬਰਸਾਤਾਂ ਵਾ, ਕੂੜੇ ਤੋਂ ਬਿਮਾਰੀਆਂ, ਬਿਮਾਰੀਆਂ ਤੋਂ ਗਾਂਹ ਬੱਚਿਆਂ ਨੂੰ ਕਈ ਜਿਹੜਾ ਵਾਇਰਲ ਫੈਲ ਰਹੇ, ਇਸੇ ਪ੍ਰੋਬਲਮ ਕਰਕੇ ਹੋ ਰਿਹਾ ਵਾ ਇੱਦਾਂ।
ਜੀਆਰਪੀ ਥਾਣੇ ਦੇ ਬਿਲਕੁਲ ਸਾਹਮਣੇ ਫਲਾਈਓਵਰ ਦੇ ਨੀਚੇ ਸਰਕਲ ਰੋਡ ਜਿਹੜਾ ਹੈ, ਬਿਲਕੁਲ ਹੀ ਟੁੱਟਾ ਪਿਆ। ਮੀਂਹ ਦੇ ਵਿੱਚ ਕਈ ਮੋਟਰਸਾਈਕਲ ਵਾਲੇ, ਸਕੂਟਰ ਵਾਲੇ ਬਹੁਤ ਜ਼ਿਆਦਾ ਡਿੱਗੇ ਵੀ ਆ, ਸੱਟਾਂ ਵੀ ਲੱਗੀਆਂ ਉਹਨਾਂ ਨੂੰ, ਵਿਚਾਰਿਆਂ ਨੂੰ ਚੁੱਕਿਆ ਵੀ ਆ ਨਾਲ ਦੇ ਦੁਕਾਨਾਂ ਵਾਲਿਆਂ ਨੇ, ਮੋਟਰਸਾਈਕਲ ਵਾਲਿਆਂ ਨੇ।
ਤੁਸੀਂ ਕੀ ਕੰਮ ਕਰਦੇ ਹੋ?
ਬੁਰਾ ਹਾਲ ਜੀ, ਮੈਂ ਆਟੋ ਚਲਾਉਂਦਾ, ਮੈਂ ਵੀ ਲੰਘਿਆ ਤੇ ਤੁਹਾਨੂੰ ਵੇਖ ਕੇ ਮੈਂ ਇਸ ਕਰਕੇ ਰਿਕੁਐਸਟ ਕੀਤੀ ਹੈ ਵੀ ਪ੍ਰਸ਼ਾਸਨ ਨੂੰ ਦੱਸਿਆ ਜਾਵੇ। ਮੇਨ ਅੰਮ੍ਰਿਤਸਰ 'ਚ ਜਾਮ ਲੱਗਣ ਦਾ ਕਾਰਨ ਇਹੋ ਹੀ ਹੈਗਾ ਹੈ। ਇੱਕ ਹੈ ਇੱਧਰ ਟੁੱਟਾ ਹੈ, ਇੱਕ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦਾ ਹੀ ਸਾਰਾ ਰੋਡ ਟੁੱਟਾ ਪਿਆ ਹੈ। ਉਹਦੇ ਕਰਕੇ ਹੀ ਸਾਰਾ ਜਾਮ ਲੱਗਦਾ ਹੈ। ਪਬਲਿਕ ਜਿਹੜੀ ਆ ਉਹ ਟੋਏ ਟਿੱਬਿਆਂ ਤੋਂ ਪਰੇਸ਼ਾਨ ਹੈ।
ਬਰਸਾਤ ਖਤਮ ਹੋਣ ਤੋਂ ਬਾਅਦ ਇੱਕ ਵਾਰ ਫਿਰ ਅਸੀਂ ਇਹ ਰੇਲਵੇ ਸਟੇਸ਼ਨ ਦੇ ਬਾਹਰ ਵਾਲੀ ਰੋਡ ਨੂੰ ਕਵਰ ਕਰਦੇ ਪਏ ਹਾਂ। ਪਹਿਲਾਂ ਵੀ ਕਵਰ ਕੀਤਾ ਹੈ ਔਰ ਫਿਰ ਕਵਰ ਕਰ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਪਾਣੀ ਦਾ ਲੈਵਲ ਘਟ ਗਿਆ ਹੈ ਔਰ ਜਿਵੇਂ ਕਿ ਤੁਸੀਂ ਬਹੁਤ ਕਲੀਅਰ ਵੇਖੇ ਨੇ ਕਿ ਖੱਡੇ ਕਿੰਨੇ ਗਹਿਰੇ ਇੱਥੇ ਪਏ ਹੋਏ ਨੇ। ਗੱਡੀਆਂ ਬਹੁਤ ਧਿਆਨ ਨਾਲ ਲੰਘਦੀਆਂ ਨੇ, ਨੁਕਸਾਨ ਵੀ ਹੋਏ ਨੇ ਔਰ ਤੁਸੀਂ ਲੋਕਾਂ ਨੂੰ ਸੁਣਿਆ ਹੈ ਕਿ ਸੱਟਾਂ ਤੱਕ ਲੋਕਾਂ ਨੂੰ ਵੱਜੀਆਂ ਨੇ। ਪ੍ਰਸ਼ਾਸਨ ਕਿਉਂ ਨਹੀਂ ਜਾਗ ਰਿਹਾ ਆਪਣੀ ਨੀਂਦ ਤੋਂ, ਕਿਉਂ ਨਹੀਂ ਵੇਖ ਰਿਹਾ? ਔਰ ਜੋ ਡਿਪਾਰਟਮੈਂਟ ਸੰਬੰਧਿਤ ਹੈਗਾ ਹੈ, ਉਹ ਵੇਖੇ ਇਸ ਚੀਜ਼ ਨੂੰ ਕਿ ਲੋਕਾਂ ਨੂੰ ਅਗਰ ਸੱਟਾਂ ਵੱਜ ਰਹੀਆਂ ਨੇ, ਬਾਰ-ਬਾਰ ਲੋਕੀ ਡਿਮਾਂਡ ਕਰ ਰਹੇ ਨੇ ਇਸ ਚੀਜ਼ ਨੂੰ ਕਿ ਠੀਕ ਕੀਤਾ ਜਾਵੇ। ਅਸੀਂ ਕਵਰੇਜ ਕਰ ਰਹੇ ਹਾਂ, ਲੇਕਿਨ ਉਹ ਢੀਠ ਦੇ ਢੀਠ ਹੈਗੇ ਆ, ਕੋਈ ਡਿਪਾਰਟਮੈਂਟ ਅੱਗੇ ਨਹੀਂ ਆ ਰਿਹਾ।
ਉਮੀਦ ਕਰਦੇ ਹਾਂ ਕਿ ਹੁਣ ਇੱਕ ਵਾਰ ਫਿਰ ਅਸੀਂ ਜੋ ਖਬਰ ਲਗਾ ਰਹੇ ਹਾਂ ਔਰ ਜੋ ਕਵਰ ਕਰ ਰਹੇ ਹਾਂ, ਇਸ ਚੀਜ਼ ਨੂੰ ਸੀਰੀਅਸਲੀ ਲਵੇ ਡਿਪਾਰਟਮੈਂਟ। ਕੁਝ ਖਬਰਾਂ ਦਾ ਅਸਰ ਹੁੰਦਾ ਹੈ, ਕੁਝ ਰਹਿ ਜ਼ਰੂਰ ਜਾਂਦੀਆਂ ਨੇ, ਲੇਕਿਨ ਲੇਟਰ ਔਰ ਦੇਰ ਸਵੇਰ ਉਹ ਹੁੰਦੀਆਂ ਜ਼ਰੂਰ ਨੇ। ਆਪਣੇ ਸਹਿਯੋਗੀ ਅਜੇ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।